26,000 ਰੁਪਏ ਦਾ ਇਹ।
26,000 ਰੁਪਏ ਦਾ।
ਮਾਰਕੀਟ 'ਚ 50-50 ਹਜ਼ਾਰ ਦੇ ਮਿਲਦੇ ਆ, ਮੈਂ ਤੁਹਾਨੂੰ ਕਹੀ ਹੈ ਨਾ ਬਾਰ-ਬਾਰ ਜੀ।
ਵੇਚੀ ਜਾਣ ਜੀ, ਆਪਾਂ ਉਹਨਾਂ ਦਾ ਕੀ ਲੈਣਾ।
ਠੀਕ ਠੀਕ ਹੈ। ਕੁਆਲਿਟੀ ਇੱਕ ਨੰਬਰ ਹੈ ਜੀ।
ਇੱਕ ਨੰਬਰ ਜੀ, ਇੱਕ ਨੰਬਰ।
ਗਰੰਟੀ ਜੀ?
5 ਸਾਲ ਦੀ।
5 ਸਾਲ ਦੀ। ਜਿਵੇਂ ਮਰਜ਼ੀ ਛਾਲਾਂ ਮਾਰੀ ਜਾਓ, ਕੋਈ ਦਿੱਕਤ ਨਹੀਂ ਗੀ। ਤੁਹਾਨੂੰ ਮਿਲੂ ਬਠਿੰਡਾ ਸ਼ਹਿਰ ਦੇ ਵਿੱਚ, ਜਿਵੇਂ ਮਰਜ਼ੀ ਉੱਤੇ ਨੱਚੀ ਜਾਓ, ਬੈੱਡ ਨੂੰ ਕੁਝ ਵੀ ਨਹੀਂ ਹੁੰਦਾਗਾ।
ਕੁਛ ਵੀ ਨਹੀਂ ਹੁੰਦਾ ਜੀ। ਗੋਲਡਨ ਪਾਵੇ ਹੋਣਗੇ, 5 ਸਾਲ ਦੀ ਗਾਰੰਟੀ ਹੋਊਗੀ। ਰੇਟ ਹੋਊਗਾ ਇਹਦਾ ਸਿਰਫ ਤੇ ਸਿਰਫ 24,000 ਰੁਪਏ ਜੀ।
ਠੀਕ ਹੈ ਜੀ। 24,000 ਰੁਪਏ ਦਾ ਇਹ।
24,000।
ਵਾਟਰਪ੍ਰੂਫ ਆ ਸਾਰਾ ਜੀ?
ਵਾਟਰਪ੍ਰੂਫ ਮਾਲ ਹੋਊਗਾ ਬਿਲਕੁਲ ਜੀ, ਜੇ ਮਰਜ਼ੀ ਮਿਸਤਰੀ ਨਾਲ ਲਿਆਓ, ਮਿਸਤਰੀ ਸਾਡੇ ਮਾਲ 'ਚ ਕਮੀ ਕੱਢ ਦੇ।
ਜਿਵੇਂ ਮਰਜ਼ੀ ਪਾਣੀ ਡੋਲੀ ਜਾਈਏ। ਠੀਕ ਠੀਕ ਹੈ ਜੀ। ਠੀਕ ਹੈ ਜੀ।
ਤੁਹਾਡੇ ਆਏਗੇ ਤਾਂ ਖਰਚਾ ਮਿਸਤਰੀ ਦਾ ਖਰਚਾ ਸੀ
ਆਹ sofa ਤੁਹਾਨੂੰ 10,000 ਰੁਪਏ ਦਾ ਮਿਲੂਗਾ, ਬਾਜ਼ਾਰ ਦੇ ਵਿੱਚ 15 15 20 ਹਜ਼ਾਰ ਰੁਪਏ ਦਾ ਮਿਲਦਾ ਹੈ।
20 20,000 ਦੇ ਵਿੱਚ ਹੀ ਜਾਂਦੀ ਆ। ਬੈੱਡ ਦੇਖੋ ਕੁਆਲਿਟੀ,
ਠੀਕ ਠੀਕ ਹੈ ਜੀ। ਆਹ ਬੈੱਡ ਸਿਰਾ ਗੱਲਬਾਤ ਹੀ ਹੈ।
ਸਿਰੇ ਹੀ ਗੱਲਬਾਤ ਹੈ ਜੀ ਸਾਡੇ ਕੋਲੋਂ।
ਠੀਕ ਠੀਕ ਹੈ ਜੀ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ Khan Mansa। ਸੋ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਬਠਿੰਡਾ ਸ਼ਹਿਰ ਦੇ ਵਿੱਚ, ਸੁਲਤਾਨ ਫਰਨੀਚਰ, ਕਿਲਾ ਰੋਡ, ਬਠਿੰਡਾ ਦੇ ਵਿੱਚ। ਆਜੋ ਮੇਰੇ ਨਾਲ ਚੱਲਦੇ ਹਾਂ, ਬਹੁਤ ਘੈਂਟ ਕੁਆਲਿਟੀ, ਬਹੁਤ ਘੱਟ ਰੇਟ। ਆਜੋ ਮੇਰੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਹਿੰਦੇ ਬਠਿੰਡਾ ਦੇ ਵਿੱਚ ਬਹੁਤ ਹੀ ਘੈਂਟ ਫਰਨੀਚਰ ਬਹੁਤ ਹੀ ਘੱਟ ਰੇਟ ਦੇ ਵਿੱਚ ਹੈ ਜੀ।
ਬਿਲਕੁਲ, ਇੱਕ ਤੋਂ ਇੱਕ ਵਧੀਆ ਡਿਜ਼ਾਈਨ ਹੋਣਗੇ ਆਪਣੇ ਕੋਲ।
ਠੀਕ ਠੀਕ ਹੈ ਯਾਰ, ਲਗਜ਼ਰੀ ਡਿਜ਼ਾਈਨ ਆ ਗਏ ਜੀ।
ਹਾਂ, ਵਧੀਆ ਡਬਲ ਸ਼ੇਡ 'ਚ ਹੋ ਗਿਆ, ਸਿੰਗਲ ਸ਼ੇਡ 'ਚ ਹੋ ਗਿਆ, ਆਹ ਗੋਲਡ ਗਲਾਸ ਹੋ ਗਿਆ ਜੀ।
ਠੀਕ ਹੈ ਜੀ। ਓਕੇ ਓਕੇ ਜੀ। ਠੀਕ ਹੈ ਜੀ।
ਕਈ ਕੁਆਲਿਟੀ ਆਉਂਦੀ ਹੈ। ਬਾਕੀ ਸਾਡੇ ਕੋਲ ਮਾਲ ਉਹ ਮਿਲੂਗਾ ਜਿਹੜਾ ਤੁਹਾਨੂੰ ਜਿਵੇਂ ਘਰਾਂ 'ਚ ਕੋਠੀਆਂ 'ਚ ਲੋਕ ਆਪ ਬਣਵਾਉਂਦੇ ਆ, ਉਹੋ ਜਿਹਾ ਮਾਲ ਸਾਡੇ ਕੋਲ ਹੋਊਗਾ ਜੀ।
ਓਕੇ ਓਕੇ ਜੀ।
ਆਹ ਡਿਜ਼ਾਈਨ ਦੇਖੋ ਜੀ।
ਠੀਕ ਠੀਕ ਹੈ ਜੀ। ਇਹ ਲਗਜ਼ਰੀ ਡਿਜ਼ਾਈਨ ਆ ਗਏ ਸਾਰੇ ਜੀ।
ਹਾਂ, ਸਾਰੇ ਵਧੀਆ ਇੱਕ ਤੋਂ ਇੱਕ ਡਿਜ਼ਾਈਨ ਹੋਣਗੇ ਜੀ, ਇੱਕ ਤੋਂ ਇੱਕ ਰੇਟ ਹੋਊਗਾ ਜੀ।
ਓਕੇ ਜੀ।
ਬਾਕੀ ਸਾਡੀ 20 ਸਾਲ ਦੀ ਬੈੱਡ ਦੀ ਗਾਰੰਟੀ ਹੋਊਗੀ।
ਜੀ ਜੀ। ਅੱਛਾ, 20 ਸਾਲ ਦੀ ਗਾਰੰਟੀ ਹੈ ਬੈੱਡ ਦੀ।
ਹਾਂ, 20 ਸਾਲ ਦੀ, 20 ਸਾਲ ਦੀ ਬੈੱਡ ਦੀ ਗਾਰੰਟੀ ਹੋਊ।
ਠੀਕ ਠੀਕ ਹੈ ਜੀ। ਦੋਸਤੋ, ਜਿਵੇਂ ਮਰਜ਼ੀ ਖੋਲੋ, ਕੋਈ ਦਿੱਕਤ ਨਹੀਂ। ਆ ਦੇਖੋ।
ਪੂਰਾ ਹੈਵੀ ਬੈੱਡ ਹੋਊਗਾ ਜੀ।
ਠੀਕ ਠੀਕ ਹੈ ਜੀ। ਜਿਵੇਂ ਮਰਜ਼ੀ ਚੜ੍ਹਦੇ, ਕੋਈ ਦਿੱਕਤ ਨਹੀਂ ਜੀ।
ਆ ਲਓ, ਭਾਵੇਂ ਵਿੱਚ ਖੜ ਜਾਓ। ਹਾਂ ਹਾਂ, ਕੋਈ ਡੰਡਾ, ਕੋਈ ਡੰਡਾ, ਕੋਈ ਸਪੋਰਟ ਨਹੀਂ ਜੀ।
ਆਹ ਦੇਖੋ ਦੋਸਤੋ, ਜਿਵੇਂ ਮਰਜ਼ੀ ਚੜ੍ਹਦੇ ਦੇ ਵਿੱਚ ਕੋਈ ਦਿੱਕਤ ਨਹੀਂ ਗੀ।
ਆਹ ਚੈੱਕ ਕਰੋ, ਭਾਵੇਂ 10 ਬੰਦੇ ਖੜਾ ਲਓ।
ਠੀਕ ਹੈ। ਬਠਿੰਡਾ ਸ਼ਹਿਰ ਦੇ ਵਿੱਚ ਬਹੁਤ ਹੀ ਘੈਂਟ ਫਰਨੀਚਰ ਦਾ show room ਹੈ, ਤਾਂ ਚੱਕ ਲਾ ਜਾ ਬਈ, ਤੂੰ ਵੀ ਚੜ੍ਹਦੇ ਵਿੱਚ। ਆ ਦੇਖ ਲਓ ਦੋਸਤੋ।
ਜੇ ਹੋਰ ਬੰਦੇ ਹੋਏ ਤੇ ਹੋਰ ਵੀ ਭਾਵੇਂ ਚੜਾ ਦਿਓ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ।
ਠੀਕ ਠੀਕ ਹੈ। ਜਿੰਨੇ ਮਰਜ਼ੀ ਬੰਦੇ ਚੜਾ ਦੇ, ਕੋਈ ਦਿੱਕਤ ਨਹੀਂ ਜੀ।
20 ਸਾਲ ਦੀ ਸਾਡੀ ਬੈੱਡ ਦੀ ਗਾਰੰਟੀ ਹੈ ਜੀ।
ਓਕੇ ਓਕੇ ਜੀ।
ਹਾਂ, ਪਿਓਰ ਲੱਕੜ ਚ ਆਊ।
20 ਸਾਲ ਦੀ ਪੂਰੀ ਗਾਰੰਟੀ ਹੈ ਬਾਈਆਂ ਦੀ।
ਹਾਂ, ਨਾਲੇ ਪੱਕਾ ਬਿੱਲ ਨਾਲ ਜੀ, ਮੂੰਹ ਬੋਲੀ ਗਾਰੰਟੀ ਨਹੀਂ, ਬਿੱਲ ਪੱਕਾ।
ਠੀਕ ਹੈ ਜੀ। ਅੱਛਾ, ਬਿੱਲ ਪੱਕਾ ਮਿਲੂਗਾ, ਪਰਚੀ ਵਾਲਾ ਕੰਮ ਨਹੀਂ ਹੈਗਾ ਜੀ।
ਨਾ ਨਾ, ਪਰਚੀ ਵਾਲਾ ਕੰਮ ਨਹੀਂ ਜੀ, ਕੱਲ ਨੂੰ ਮੂੰਹ ਵਾਲੀ ਗਾਰੰਟੀ ਕੋਈ ਨਹੀਂ ਜੀ।
ਠੀਕ ਠੀਕ ਹੈ ਜੀ। ਓਕੇ ਓਕੇ ਜੀ। ਉੱਪਰ ਵੀ ਚੜ੍ਹ ਕੇ ਦੇਖਾਂ ਜੀ।
ਜੇ ਮਰਜ਼ੀ ਛਾਲਾਂ ਮਾਰਿਓ ਜੀ,
ਆਹ ਦੇਖੋ ਦੋਸਤੋ, ਜਿਵੇਂ ਮਰਜ਼ੀ ਛਾਲਾਂ ਮਾਰੀ ਜਾਓ, ਕੋਈ ਦਿੱਕਤ ਨਹੀਂ ਗੀ। ਤੁਹਾਨੂੰ ਮਿਲੂ ਬਠਿੰਡਾ ਸ਼ਹਿਰ ਦੇ ਵਿੱਚ, ਜਿਵੇਂ ਮਰਜ਼ੀ ਉੱਤੇ ਨੱਚੀ ਜਾਓ, ਬੈੱਡ ਨੂੰ ਕੁਝ ਵੀ ਨਹੀਂ ਹੁੰਦਾਗਾ।
ਕੁਛ ਵੀ ਨਹੀਂ ਹੁੰਦਾ ਜੀ।
ਆਈਆਂ ਅਲਮਾਰੀਆਂ ਜੀ, ਇਹਦਾ ਬਾਵਾ ਖੁੱਲੀ ਡੁੱਲੀ ਆ ਗਈ ਜੀ।
ਪੂਰੀ ਫੁੱਲ ਸਾਈਜ਼ ਅਲਮਾਰੀ ਹੋਊਗੀ ਜੀ।
ਠੀਕ ਠੀਕ ਹੈ ਜੀ।
ਆਹ ਦੇਖੋ ਜੀ, ਆਹ ਸ਼ੋਕਰ ਵਾਲੀ ਅਲਮਾਰੀ।
ਪੂਰੀ ਵੱਡੀ ਸ਼ੋਕਰਾਂ ਵਾਲੀ ਅਲਮਾਰੀ ਆ ਗਈ, ਕੋਈ ਇਹ ਨਹੀਂ ਹੈਗਾ ਵੀ ਕੁੰਡੇ ਕਬਜ਼ੇ ਵਾਲੀ ਜੀ।
ਨਾ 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 ਨਾ, ਵਧੀਆ ਹੈ, ਹੈਵੀ ਅਲਮਾਰੀ ਹੈ।
ਠੀਕ ਠੀਕ ਹੈ ਜੀ। ਅੰਦਰ ਵੀ ਸਰਮਾਇਕਾ ਲੱਗਿਆ ਬਾਈ, ਕੋਈ ਇਹ ਨਹੀਂ ਹੈਗਾ ਅੰਦਰ ਵੀਰੋਂ ਕਲੀ ਪਲਾਈ ਪਲਾਈ ਲੱਗੀ ਹੋਊਗੀ।
ਹਾਂ, ਪੂਰਾ ਹੈਵੀ।
ਠੀਕ ਹੈ ਜੀ। ਇੱਕ ਆਹ ਬਲੈਕ ਚ ਆ ਗਿਆ ਜੀ।
ਆ ਗਈ, ਆਹ ਇਟਾਲੀਅਨ ਬੋਰਡ ਹੈ ਜੀ, ਦੇਖੋ।
ਓਕੇ ਓਕੇ ਜੀ। ਠੀਕ ਠੀਕ ਹੈ।
ਡਰੈਸਿੰਗ ਟੇਬਲ ਵਿੱਚ ਹੋਊਗਾ ਜੀ।
ਇਹਦੇ ਵਿੱਚ ਵੀ ਸਾਰਾ ਕੁਝ ਹੀ ਸਰਮਾਇਕਾ ਲੱਗਿਆ ਹੋਇਆ ਵਿੱਚ ਹੀ।
ਹਾਂ ਹਾਂ, ਸਾਰਾ ਕੁਝ ਵਿੱਚ, ਹਾਂਜੀ ਹਾਂਜੀ, ਸਾਰਾ ਕੁਝ ਹਾਂ ਹਾਂ।
ਇਹ ਵੀ ਪੂਰੀ ਖੁੱਲੀ ਡੁੱਲੀ ਹੈ ਤੇ ਲੋਕਰ ਦੀ ਸੁਵਿਧਾ ਇਹਦੇ ਵਿੱਚ ਵੀ ਹੈ ਬਈਆ, ਚੈੱਕ ਕਰ ਲਓ ਤੁਸੀਂ ਆ ਕੇ। ਠੀਕ ਹੈ ਜੀ।
ਬਾਕੀ ਆ ਕਰੋਕਰੀ ਵਾਲੀ ਅਲਮਾਰੀ ਆ ਜਾਂਦੀ ਹੈ ਜੀ, ਭਾਵੇਂ ਬੁੱਕਸ ਰੱਖ ਲਓ, ਕਰੋਕਰੀ ਰੱਖ ਲਓ, ਭਾਂਡੇ ਠਾਂਡੇ ਜੋ ਮਰਜ਼ੀ ਰੱਖੀ ਜਾਓ ਜੀ।
ਓਕੇ ਓਕੇ ਜੀ। ਠੀਕ ਠੀਕ ਹੈ ਜੀ। ਭਾਂਡੇ ਰੱਖਣ ਨੂੰ, ਕਰੋਕਰੀ ਰੱਖਣ ਨੂੰ ਬਹੁਤ ਘੈਂਟ ਅਲਮਾਰੀ ਹੈ ਤੇ ਆਪਾਂ ਡਿਸਪਲੇ ਜਾਂ ਘਰੇ ਵੀ ਲਾ ਸਕਦੇ ਹਾਂ, ਬਹੁਤ ਸੋਹਣੀ ਲੱਗੂਗੀ ਜੀ।
ਬਾਕੀ ਵੀਰ ਜੀ ਆਪਣੇ ਕੋਲ ਆਹ ਚੀਜ਼ ਦੇਖੋ ਜੀ, ਇੱਕ ਨੰਬਰ ਦਾ sofa ਤਿਆਰ ਹੋਇਆ ਪਿਆ।
ਠੀਕ ਹੈ। ਆਹ sofa ਆ ਗਿਆ ਬਈ, ਆਹ ਦੇਖ ਲਓ ਹਨਾ, sofa ਦੇਖ ਕੇ ਰੂਹ ਖੁਸ਼ ਹੁੰਦੀ ਹੈ। ਠੀਕ ਹੈ ਜੀ।
ਕੰਮ ਦੇਖੋ ਜੀ ਸੋਫੇ ਦਾ ਬਿਨਾਂ ਨਾਰੀਅਲ ਤੋਂ।
ਓਕੇ ਓਕੇ ਜੀ। ਆਹ ਦੇਖੋ, ਕੁਆਲਿਟੀ ਇੱਕ ਨੰਬਰ ਹੈ ਬਿਲਕੁਲ ਹੈ ਨਾ।
ਠੀਕ ਹੈ, ਕਲਰ ਜਿਹੜਾ ਮਰਜ਼ੀ ਲੈ ਲਈ ਜੀ।
ਕਲਰ ਜਿਹੜਾ ਮਰਜ਼ੀ ਲੈ ਲਓ ਜੀ। ਵੱਡਾ ਟੇਬਲ ਹੈ ਜੀ, ਨਾਲ ਵਧੀਆ ਗੋਲਡਨ ਪਾਵੇ ਹੋਣਗੇ, 5 ਸਾਲ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਰੇਟ ਹੋਊਗਾ ਇਹਦਾ ਸਿਰਫ ਤੇ ਸਿਰਫ 24,000 ਰੁਪਏ ਜੀ, 24,000 ਰੁਪਏ।
ਠੀਕ ਹੈ ਜੀ। 24,000 ਰੁਪਏ ਦਾ ਇਹ। ਬਾਈ ਜੀ, 50-50 ਹਜ਼ਾਰ ਰੁਪਏ ਦਿੰਦੇ ਇਹ।
ਉਹ ਵਿੱਚ ਹੀ ਆਣ ਜੋ ਠੱਗ ਆ, ਆਪਾਂ ਠੱਗ ਨਹੀਂ ਹੈਗੇ।
ਠੀਕ ਹੈ, ਬਾਈ ਕਹਿੰਦਾ ਮੈਂ 24,000 ਚ ਵਿਦ ਟੇਬਲ ਦੇਵਾਂਗੇ।
ਵਿਦ ਟੇਬਲ ਜੀ, ਵਿਦ ਪੱਤੀਆਂ,
ਵਿਦ ਟੇਬਲ ਮਿਲੂ ਬਾਈ ਤੁਹਾਨੂੰ 24,000 ਰੁਪਏ ਦਾ ਚ।
5 ਸਾਲ ਦੀ ਗਾਰੰਟੀ ਨਾਲ ਹੈ ਜੀ।
ਗਰੰਟੀ ਵੀ ਨਾਲ ਹੈ 5 ਸਾਲ ਦੀ।
ਹਾਂਜੀ। ਉਸ ਤੋਂ ਬਾਅਦ ਜੀ ਆਹ ਦੇਖੋ, ਚੈਸਟਰ ਮਾਡਲ ਆ ਜਾਂਦੇ ਆ ਇਹਦੇ ਨਾਲ।
ਠੀਕ ਹੈ ਜੀ।
ਆਹ ਦੇਖੋ ਜੀ, ਆਹ ਚੈਸਟਰ ਅਲੱਗ ਹੈਗਾ, ਵੱਡਾ ਟੇਬਲ ਆ ਗਿਆ, ਪੂਰਾ ਹੈਵੀ ਵਰਕ ਆ ਗਿਆ, ਤੁਹਾਨੂੰ ਮਿਲੂ ਸਿਰਫ 26,000 ਰੁਪਏ ਦਾ ਜੀ, 26,000 ਰੁਪਏ ਦੇ।
ਓਕੇ ਓਕੇ ਜੀ। ਠੀਕ ਹੈ ਜੀ। 26,000 ਰੁਪਏ ਦਾ ਇਹ। ਮਾਰਕੀਟ 'ਚ 50-50 ਹਜ਼ਾਰ ਦੇ ਮਿਲਦੇ ਆ, ਮੈਂ ਤੁਹਾਨੂੰ ਕਹੀਏ ਨਾ ਬਾਰ-ਬਾਰ ਜੀ।
ਵੇਚੀ ਜਾਣ, ਵੇਚੀ ਜਾਣ ਜੀ, ਆਪਾਂ ਉਹਨਾਂ ਦਾ ਕੀ ਲੈਣਾ।
ਠੀਕ ਠੀਕ ਹੈ, ਕੁਆਲਿਟੀ ਇੱਕ ਨੰਬਰ ਹੈ ਜੀ।
ਇੱਕ ਨੰਬਰ ਜੀ, ਇੱਕ ਨੰਬਰ, 5 ਸਾਲ ਦੀ।
ਗਰੰਟੀ ਜੀ 5 ਸਾਲ ਦੀ। ਠੀਕ ਹੈ, ਕਾ ਆ ਗਿਆ ਜੀ?
ਉਸ ਤੋਂ ਬਾਅਦ ਆਹ ਦੇਖੋ ਜੀ, sofa ਮਿਲੂ ਤੁਹਾਨੂੰ ਸਿਰਫ 16,000 ਰੁਪਏ ਦਾ।
16,000 ਰੁਪਏ ਦਾ ਇਹ। ਠੀਕ ਠੀਕ ਹੈ ਜੀ।
16,000 ਤੋਂ ਬਾਜ਼ਾਰ ਇਹੀ 24-24,000 ਮੰਗੀ ਜਾਂਦੇ ਜੀ।
24,000 ਰੁਪਏ ਦਾ sofa ਤੁਹਾਨੂੰ ਮਿਲੂਗਾ 16,000 ਰੁਪਏ ਦਾ ਵਿਦ ਟੇਬਲ।
ਵਿਦ ਟੇਬਲ, ਵਿਦ, ਇਹਦੀ 5 ਸਾਲ ਦੀ ਗਰੰਟੀ ਹੈ ਜੀ।
ਇਹਦੀ ਗਰੰਟੀ ਨਹੀਂ ਹੋਣੀ ਫਿਰ ਜੀ? 5 ਸਾਲ ਦੀ ਵੀ। ਆ ਦੇਖੋ ਦੋਸਤੋ, 5 ਸਾਲ ਦੀ ਗਰੰਟੀ ਇਹਦੀ ਵੀ।
ਹਾਂਜੀ।
ਠੀਕ ਹੈ ਬਾਈ ਜੀ।
ਬਿਨਾਂ ਗਰੰਟੀ ਤੋਂ ਸਾਡੇ ਕੋਲ ਕੋਈ ਆਈਟਮ ਨਹੀਂ ਮਿਲੂਗੀ ਜੀ, ਪੱਕਾ ਪੱਕਾ ਬਿੱਲ ਦਿਆਂਗੇ, ਮੂੰਹ ਬੋਲੀ ਕੋਈ ਗਰੰਟੀ ਨਹੀਂ।
ਓਕੇ ਓਕੇ ਜੀ। ਠੀਕ ਹੈ ਜੀ।
ਉਸ ਤੋਂ ਇਲਾਵਾ ਐਦਾਂ ਨਹੀਂ ਕਿ ਤੁਸੀਂ ਪੁਰਾਣਾ ਸਮਾਨ ਲਿਓ, ਕੋਈ ਕਹਿੰਦੇ 5000 ਦਾ ਕੱਟ ਦਾਂਗੇ ਜੀ, ਕਬਾੜ ਤੁਹਾਡਾ 5000 ਦਾ ਕੱਟ ਦਾਂਗੇ।
ਠੀਕ ਹੈ, ਠੀਕ ਹੈ ਜੀ। ਓਕੇ ਓਕੇ ਜੀ।
ਇਹ ਸਕੈਮ ਦੇ ਵਿੱਚ, ਇਹ ਠੱਗੀ ਦੇ ਵਿੱਚ ਨਾ ਫਸੋ ਤੁਹਾਨੂੰ।
ਬਾਈ ਕਹਿੰਦਾ ਇਹ ਸਭ ਤੋਂ ਵੱਡੀ ਠੱਗੀ ਹੈ ਜਿਹੜੀ ਆਪਾਂ ਕਹਿ ਦਿੰਦੇ ਆ ਵੀ ਆਪਾਂ ਪੁਰਾਣੀ ਚੀਜ਼ ਕੱਟ ਲਾਂਗੇ।
ਬਿਲਕੁਲ ਬਿਲਕੁਲ ਬਿਲਕੁਲ,
ਉਹੀ sofa ਤੁਹਾਡਾ ਆਹੀ 16 ਦਾ 25,000 ਦਾ ਦੇ ਦੇਣਗੇ ਤੁਹਾਨੂੰ ਤੇ 5 ਦਾ ਤੁਹਾਡਾ ਕਰਕੇ ਤੁਸੀਂ ਖੁਸ਼ ਹੋ ਜਾਓਗੇ, ਪਰ ਉਹ ਤੁਹਾਡੇ ਨਾਲ ਸਭ ਤੋਂ ਵੱਡੀ ਠੱਗੀ ਹੈ।
ਆਹੀ 25 ਦਾ ਹੋ ਜੂ, ਨਾਲ ਤੁਹਾਡਾ, ਹਾਂ, ਤੁਹਾਡਾ ਸਮਾਨ ਵੀ ਰੱਖ ਲੈਣਗੇ।
ਠੀਕ ਹੈ ਬਾਈ ਜੀ।
ਬਿਲਕੁਲ ਬਿਲਕੁਲ।
ਇੱਕ ਆਹ ਬੈੱਡ ਆ ਗਿਆ ਜੀ ਨੀ।
ਉਸ ਤੋਂ ਬਾਅਦ ਆਹ ਬੈੱਡ ਦੇਖੋ ਜੀ,
ਠੀਕ ਹੈ ਜੀ। ਆਹ ਡਿਜ਼ਾਈਨ ਦੇਖੋ ਬਾਈ ਕਿੰਨਾ ਸੋਹਣਾ ਹੈ ਡਿਜ਼ਾਈਨ।
ਡਿਜ਼ਾਈਨ ਸਾਡੇ ਕੋਲ ਇੱਕ ਤੇ ਕਈ 100 ਬੈੱਡ ਆ, ਉਹਨੇ ਕਵਰ ਵੀ ਨਹੀਂ ਹੋ ਸਕਦੇ ਇੰਨੇ ਡਿਜ਼ਾਈਨ ਆ ਜੀ ਆਪਣੇ ਕੋਲ।
ਠੀਕ ਠੀਕ ਹੈ ਜੀ। ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਹੈ, ਇੰਨੇ ਡਿਜ਼ਾਈਨ ਤੁਹਾਨੂੰ ਕਿਤੋਂ ਮਿਲਣੇ ਨੀ ਜਿਹੜੇ ਇਹਨਾਂ ਕੋਲੇ।
ਜੇ ਇਹ ਜਿਹਾ ਮਰਜ਼ੀ ਕੱਪੜਾ ਲਓ, ਜੇ ਇਹ ਜਿਹਾ ਮਰਜ਼ੀ ਗੱਦੀ ਵਾਲਾ ਬੈੱਡ ਲਓ, ਅਲੱਗ-ਅਲੱਗ।
ਠੀਕ ਠੀਕ ਹੈ ਜੀ।
ਐਦਾਂ ਕਿ ਸਾਡੇ ਕੋਲ 20 ਸਾਲ ਦੀ ਬੈੱਡ ਦੀ ਗਰੰਟੀ ਹੈ। ਜਿਹੜੇ ਲੋਕ ਘਰੇ ਬੈੱਡ ਬਣਾਉਂਦੇ ਆ ਨਾ ਜੀ, ਉਹੋ ਜਿਹਾ ਬੈੱਡ ਸਾਡੇ ਕੋਲ ਮਿਲੂਗਾ।
ਜੀ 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 ਜੀ। ਓਕੇ ਓਕੇ ਜੀ।
ਕੋਈ ਐਦਾਂ ਨਹੀਂ ਕਿ ਹਾਂ, ਦੇਖ ਲਓ, ਦੇਖ ਲਓ ਮਹਾਰਾਜ।
ਤੇ ਬੈੱਡ ਚੱਕ ਕੇ ਦਿਖਾ ਦਿਓ ਕੋਈ, ਦੇਖ ਚੈੱਕ ਕਰ ਲਈ ਆਪਾਂ ਜੀ। ਠੀਕ ਆ ਦੋਸਤੋ, ਚੈੱਕ ਕਰੀਏ ਮਾੜਾ ਜਿਹਾ ਨਾ।
ਐਦਾਂ ਨਹੀਂ ਕਿ ਆਹ ਬੈੱਡ ਦਿਖਾ ਰਹੇ ਆ ਕਿ ਆਹੀ ਵਧੀਆ ਹੋਊਗਾ, ਜਿਹੜਾ ਸਾਡੀ ਦੁਕਾਨ ਜਿਹੜਾ ਮਰਜ਼ੀ ਬੈੱਡ।
ਠੀਕ ਠੀਕ ਹੈ ਜੀ। ਪਹਿਲੀ ਗੱਲ ਤਾਂ ਸਭ ਤੋਂ ਵੱਡੀ ਗੱਲ ਤਾਂ ਮੈਨੂੰ ਇਹ ਲੱਗੀ, ਜਿਹੜਾ ਆਹ ਚੱਕਣ ਵੇਲੇ ਵੀ ਪੂਰਾ ਜ਼ੋਰ ਲੱਗਦਾ ਨਹੀਂ ਦੇਖਿਆ ਜਾਂਦਾ ਨਾ ਬਾਜ਼ਾਰ ਦੇ ਵਿੱਚ ਐਂ ਚੱਕਦੇ ਨਾਲ ਨਾਲ ਚੱਕਿਆ ਜਾਂਦਾਗਾ।
ਹਾਂ ਹਾਂ ਬਿਲਕੁਲ। ਹਾਂ, ਉਹ ਐ ਨਹੀਂ, ਉਹ ਇੰਨਾ ਤਾਂ ਬੰਦ ਹੀ ਕਰ ਦਿੰਦੇ ਤਾਂ ਕਿ ਵਿੱਚ ਗਾਹਕ ਖੜ ਨਾ ਸਕੇ ਜੀ। ਫਿਰ ਥੱਲੇ ਸੱਤ ਸੱਤ ਡੰਡੇ ਪਾਉਂਦੇ, ਆਪਣਾ ਕੋਈ ਡੰਡਾ ਨਹੀਂ, ਕੋਈ ਸਪੋਰਟ ਨਹੀਂ ਜੀ, ਕੋਈ ਕੁਛ ਨਹੀਂ।
ਬਿਲਕੁਲ ਬਿਲਕੁਲ ਜੀ। ਓਕੇ ਓਕੇ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਪਿਓਰ ਲੱਕੜ ਹੋਊਗਾ, ਨਾ ਗੱਤਾ ਹੋਊਗਾ ਆਪਣੇ ਬੈੱਡ ਦੇ ਵਿੱਚ, ਨਾ ਤੂੜੀ ਵਾਲਾ ਬੋਰਡ ਹੋਊਗਾ, ਨਾ ਗੰਨੇ ਵਾਲਾ ਬੋਰਡ ਹੋਊਗਾ।
ਓਕੇ ਜੀ। ਇਹ ਵਾਟਰਪ੍ਰੂਫ ਆ ਸਾਰਾ ਜੀ, ਜੇ ਮਰਜ਼ੀ ਪਾਣੀ ਡੋਲੀਏ ਜੀ।
ਵਾਟਰਪ੍ਰੂਫ ਮਾਲ ਹੋਊਗਾ ਬਿਲਕੁਲ ਜੀ, ਜੇ ਮਰਜ਼ੀ ਮਿਸਤਰੀ ਨਾਲ ਲਿਆਓ, ਮਿਸਤਰੀ ਸਾਡੇ ਮਾਲ 'ਚ ਕਮੀ ਕੱਢ ਦੇ, ਤੁਹਾਡੇ ਆਏਗੇ ਤਾਂ ਖਰਚਾ ਮਿਸਤਰੀ ਦਾ ਖਰਚਾ ਅਸੀਂ ਦਿਆਂਗੇ ਜੀ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਆਹ ਚੱਕੋ, ਬਾਈ ਨੇ ਹੋਰ ਵੀ ਖੁੱਲਾ ਚੈਲੰਜ ਕਰਤਾ। ਬਾਈ ਕਹਿੰਦਾ ਉਹਦਾ ਮਿਸਤਰੀ ਭਾਵੇਂ ਨਾਲ ਲੈ ਆਇਓ ਲੱਕੜ ਵਾਲਾ, ਜੇ ਉਹਨੇ ਕਹਿ ਤਾ ਵੀ ਚੀਜ਼ ਮਾੜੇ ਜਮਾ ਨਾ ਲੈ ਕੇ ਜਾਇਓ।
ਹਾਂ, ਬਿਲਕੁਲ ਨਾ ਲੈ ਕੇ ਜਾਈਏ।
ਠੀਕ ਹੈ ਜੀ।
ਆ ਕਿਆ ਸਾਡੇ ਕੋਲ ਸੇਲ 'ਚ ਸੋਫੇ ਪਏ ਆ, ਤੇ ਸਾਨੂੰ 12-12 ਹਜ਼ਾਰ ਦੇ ਸੋਫੇ ਦੇ ਦਾਂਗੇ।
ਠੀਕ ਠੀਕ ਹੈ ਜੀ। ਅੱਛਾ, ਇਹ 12-12 ਹਜ਼ਾਰ ਚ ਦੇ ਦੋਗੇ?
ਹਾਂਜੀ, 7 ਸੀਟਰ ਸੋਫੇ ਜੀ। ਆਹ ਦੇਖੋ, ਇੱਕ ਆਹ ਦੇਖੋ ਜੀ,
ਠੀਕ ਠੀਕ ਹੈ ਜੀ। ਇੱਕ ਆਹ sofa ਆ ਗਿਆ, ਇਹ ਵੀ ਤੁਹਾਨੂੰ 12,000 ਰੁਪਏ ਦਾ ਮਿਲ ਜੂਗਾ।
12,000 ਦਾ sofa ਜੀ।
ਠੀਕ ਠੀਕ ਹੈ। ਇੱਕ ਇਹ 10,000 ਰੁਪਏ ਦਾ ਜੀ।
ਆਹ sofa 10,000 ਰੁਪਏ ਦਾ ਜੀ, 10,000 ਦਾ sofa ਜੀ,
ਠੀਕ ਠੀਕ ਹੈ। ਆਹ ਦੇਖੋ ਦੋਸਤੋ, ਆਹ sofa ਤੁਹਾਨੂੰ 10,000 ਰੁਪਏ ਦਾ ਮਿਲੂਗਾ, ਬਾਜ਼ਾਰ ਦੇ ਵਿੱਚ 15-15 20-20 ਹਜ਼ਾਰ ਰੁਪਏ ਦਾ ਮਿਲਦਾ ਹੈ।
20-20 ਹਜ਼ਾਰ ਦੇ ਵਿੱਚ ਹੀ ਜਾਂਦੀ। ਆਹ ਬੈੱਡ ਦੇਖੋ, ਕੁਆਲਿਟੀ ਕੰਮ ਦੇਖੋ ਜੀ, ਕੰਮ ਦੇਖੋ ਜੀ, ਕੰਮ ਮੇਨ ਕੰਮ ਦਾ ਹੀ ਮੁੱਲ ਹੈ ਜੀ।
ਠੀਕ ਠੀਕ ਹੈ ਆਹ ਬੈੱਡ ਦੀ ਕੁਆਲਿਟੀ ਦੇਖੋ ਬਈ, ਲੱਗਦੀ ਕੁਆਲਿਟੀ ਆ ਗਈ ਤਾਂ ਬਿਲਕੁਲ। ਠੀਕ ਠੀਕ ਹੈ, ਚੈੱਕ ਕਰੋ ਬਈ, ਕੰਮ ਮਾੜਾ ਨੇੜੇ ਹੋ ਕੇ ਦਿਖਾ ਦੇ ਵੀ, ਦੇਖ ਨਾ ਕਮਾਲ ਕਰੀ ਪਈ ਹੈ ਕਾਰਾਗਰੀ ਵਾਲੀ ਤਾਂ।
ਹਾਂ ਬਿਲਕੁਲ ਜੀ ਬਿਲਕੁਲ। ਬਾਕੀ ਇਸ ਤੋਂ ਬਾਅਦ ਆਹ ਦੇਖੋ ਜੀ, ਬੈੱਡ ਸਾਡੇ ਕੋਲ ਅੱਡ ਅੱਡ ਹੈ।
ਠੀਕ ਹੈ ਜੀ, ਓਕੇ ਜੀ,
ਜੇ ਇਹ ਜਿਹਾ ਕਹੋਗੇ ਬੈੱਡ, ਉਹ ਜਿਹਾ ਬੈੱਡ ਮਿਲ ਜੂਗਾ, ਸਾਈਡ ਟੇਬਲ ਵਾਲਾ, ਬਿਨਾਂ ਸਾਈਡ ਟੇਬਲ ਵਾਲਾ,
ਠੀਕ ਠੀਕ ਹੈ ਜੀ। ਆਹ ਤਾਂ ਬੈੱਡ ਸਿਰਾ ਗੱਲਬਾਤ ਹੀ ਹੈ।
ਸਿਰੇ ਹੀ ਗੱਲਬਾਤ ਹੈ ਜੀ ਸਾਡੇ ਕੋਲੋਂ।
ਠੀਕ ਠੀਕ ਹੈ ਜੀ। ਇਹ ਕੀ ਨਾਮ ਆਪਣਾ ਆਰਡਰ ਤੇ ਤਿਆਰ ਹੋ ਜਾਂਦਾ ਜੀ?
ਆਰਡਰ ਤੇ ਤਿਆਰ ਹੋ ਜਾਂਦਾ, ਰੰਗ ਜਿਹੇ ਜਿਹਾ ਕਹੋਗੇ ਉਹੋ ਜਿਹਾ ਬਣ ਜੂਗਾ। ਤੀਜੇ ਦਿਨ ਤੁਹਾਨੂੰ ਬੈੱਡ ਤੁਹਾਡੇ ਘਰੇ ਪਹੁੰਚ ਜੂਗਾ ਜੀ।
ਠੀਕ ਹੈ, ਇਹ ਤੁਹਾਨੂੰ ਐ ਨਹੀਂਗਾ 15-20 ਦਿਨ ਵੇਟ ਕਰਨੀ ਪਊ, ਤੁਹਾਨੂੰ ਤੀਜੇ ਦਿਨ ਬੈੱਡ ਮਿਲ ਜੂਗਾ।
ਹਾਂ, ਨਾਲੇ 100 ਕਿਲੋਮੀਟਰ ਤੱਕ ਤੁਹਾਨੂੰ ਡਿਲੀਵਰੀ ਕੋਈ ਚਾਰਜ ਨਹੀਂ ਪੈਣੀ ਜੀ। ਤੁਸੀਂ ਆਰਡਰ ਕਰੋ, ਤੁਹਾਨੂੰ ਘਰੇ ਬੈੱਡ ਪਹੁੰਚਦਾ ਕਰਾਂਗੇ,
ਓਕੇ ਓਕੇ, 100 ਕਿਲੋਮੀਟਰ ਤੱਕ Punjab ਦੇ ਵਿੱਚ ਕਿਤੇ ਮਰਜ਼ੀ ਹੋਵੇ, 100 ਕਿਲੋਮੀਟਰ ਫ੍ਰੀ ਸ਼ਿਪਿੰਗ ਹੋਊਗੀ, ਕੋਈ ਚਾਰਜਿੰਗ ਨਹੀਂ ਗੀ।
ਜਿੱਥੇ ਮਰਜ਼ੀ ਹੋਵੇ ਜੀ। ਫ੍ਰੀ ਸ਼ਿਪਿੰਗ, ਕੋਈ ਚਾਰਜ ਨਹੀਂ ਜੀ।
ਠੀਕ ਠੀਕ ਹੈ ਬਾਈ ਜੀ।
ਬਾਕੀ ਇੱਕ ਗੱਲ ਹੋ ਰਹੀ, ਬਾਜ਼ਾਰ 'ਚ ਹੋ ਰਹੀ ਠੱਗੀ ਤੋਂ ਬਚੋ।
ਹਾਂਜੀ ਹਾਂਜੀ, ਠੀਕ ਹੈ ਜੀ,
ਆਮ ਸਾਰੇ ਗੱਤਾ ਤੂੜੀ ਵਾਲਾ ਬੋਰਡ, ਗਿੱਟੀ ਵਾਲਾ ਬੋਰਡ ਲਗਾਉਂਦੇ ਆ, ਸਾਡੇ ਕੋਲ ਬਿਲਕੁਲ ਵੀ ਨਹੀਂ ਹੋਊਗਾ ਜੀ।
ਠੀਕ ਠੀਕ ਹੈ ਜੀ। ਓਕੇ ਓਕੇ, ਨਾ ਤਾਂ ਬਾਈ ਕੋਲੇ ਗਿੱਟੀ ਵਾਲਾ ਬੋਰਡ ਹੈ, ਨਾ ਬੂਰ ਵਾਲਾ ਬੋਰਡ ਹੈ।
ਹਾਂ, ਨਾ ਗੱਤਾ, ਪਿਓਰ ਲੱਕੜ ਹੋਊਗੀ ਜੀ, 20 ਸਾਲ ਦੀ ਬੈੱਡ ਦੀ ਗਾਰੰਟੀ ਹੋਊ,
ਠੀਕ ਹੈ, ਪਿਓਰ ਲੱਕੜ ਹੋਊਗੀ ਜੀ। ਠੀਕ ਹੈ ਜੀ, 20 ਸਾਲ ਦੀ ਬਾਈ ਕਹਿੰਦਾ ਬੈੱਡ ਦੀ ਗਾਰੰਟੀ ਹੈ, ਲਿਖ ਕੇ ਦੇਵਾਂਗੇ ਜੀ।
ਪੱਕਾ ਬਿੱਲ ਨਾਲ ਜੀ, ਲਿਖ ਕੇ ਜੀ ਪੱਕਾ ਬਿੱਲ GST ਵਾਲਾ।
ਠੀਕ ਹੈ, ਕੋਈ ਜਵਾਨੀ ਨਹੀਂ ਕਰਨਗੇ, ਲਿਖ ਕੇ ਦੇਣਗੇ, ਤੁਹਾਨੂੰ ਪੱਕਾ ਬਿੱਲ ਮਿਲੂਗਾ, ਕੋਈ ਪਰਚੀ ਵਾਲਾ ਕੰਮ ਨਹੀਂ ਹੈਗਾ।
ਹਾਂ ਹਾਂ ਬਿਲਕੁਲ।
ਠੀਕ ਹੈ ਬਾਈ ਜੀ। ਇੱਕ ਉਹ ਦਿਖਾ ਦੇ ਬਾਈ ਬੈੱਡ ਨੇੜੇ ਆ ਕੇ ਬਾਈ।
ਬੈੱਡ ਇੱਕ ਬੈੱਡ ਲੈ ਜਾਓ, ਯਾਦ ਰੱਖੋਗੇ ਜੀ ਸਾਡੇ ਕੋਲ ਤਾਂ।
ਇੱਕ ਆਹ ਆ ਗਿਆ ਬੈੱਡ ਜੀ। ਠੀਕ ਠੀਕ ਹੈ ਜੀ। ਇੱਕ ਆਹ ਬੈੱਡ ਦੇਖੋ, ਚੈੱਕ ਕਰੋ ਬਾਈ ਯਾਰ।
ਕੁਆਲਿਟੀ ਇੱਕ ਤੋਂ ਇੱਕ ਹੋਊਗੀ ਵੀਰ ਜੀ, ਕੁਆਲਿਟੀ ਇੰਨੇ ਬੈੱਡ ਪਏ।
ਠੀਕ ਠੀਕ ਹੈ ਜੀ। ਜੇ ਬਈ ਗਾਹਕ ਕਹੇ ਜਿਵੇਂ ਇਹ ਜਿਹਾ ਆਹ ਲੱਗਿਆ ਕੱਪੜਾ, ਜੇ ਦੂਜੇ ਹੋਰ ਕਲਰ ਲਵਾਉਣਾ ਹੋਵੇ ਲਾ ਕੇ ਦੇਵੋਗੇ?
ਬਿਲਕੁਲ ਲਾ ਦਿਆਂਗੇ ਜੀ, ਲਾ ਕੇ ਦੇਵਾਂਗੇ। ਨਾ ਪਸੰਦ ਹੋਏ ਤੇ ਉਹਨੂੰ ਧੱਕਾ ਵੀ ਨਹੀਂ ਕਰਦੇ ਕਿ ਤੇਰੇ ਵਾਸਤੇ ਬਣਾਇਆ ਤੈਨੂੰ ਚੱਕਣਾ ਪਊਗਾ ਹੀ ਪਊਗਾ।
ਓਕੇ ਓਕੇ ਜੀ, ਉਹ ਕੰਮ ਨਹੀਂ ਕਰਦੇਗੇ।
ਨਾ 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 ਨਾ, ਸਾਡਾ ਬੈੱਡ ਸਾਡੀ ਜ਼ਿੰਮੇਵਾਰੀ ਹੈ ਜੀ ਬਸ।
ਠੀਕ ਠੀਕ ਹੈ ਜੀ। ਪਹਿਲੀ ਗੱਲ ਤਾਂ ਮੈਂ ਕਹਿੰਦਾ ਇੱਥੇ ਵੜੋਗੇ ਤੁਸੀਂ ਰੂਹ ਦੇ ਵਿੱਚ, ਆਪਾਂ show room ਦੇ ਵਿੱਚ, ਤੁਹਾਡੀ ਰੂਹ ਖੁਸ਼ ਹੋ ਜੂਗੀ ਵੀ ਆਹ ਡਿਜ਼ਾਈਨ ਲਵਾਂ ਜਾਂ ਆਹ ਡਿਜ਼ਾਈਨ ਲਵਾਂ ਜਾਂ ਆਹ ਡਿਜ਼ਾਈਨ ਲਵਾਂ ਨਾ।
ਬਿਲਕੁਲ ਜੀ ਬਿਲਕੁਲ। ਹਾਂ, ਮਾਲ ਇੱਕ ਨੰਬਰ ਹੋਊਗਾ, ਜਿਹੜਾ ਮਰਜ਼ੀ ਬੈੱਡ ਖੋਲ ਕੇ ਵੇਖ ਲਓ, ਵਾਟਰਪ੍ਰੂਫ ਜੀ, ਉਹ ਹਲਕਾ ਮਾਲ ਕੋਈ ਨਹੀਂ।
ਠੀਕ ਠੀਕ ਹੈ ਜੀ। ਸਾਰੇ ਵਾਟਰਪ੍ਰੂਫ ਹੋਣਗੇ। ਠੀਕ ਠੀਕ ਹੈ ਜੀ। ਕੋਈ ਬੂਰ ਦਾ ਨਹੀਂ ਬਣਿਆ ਹੈਗਾ, ਕੋਈ ਬੋਰਡ ਦਾ ਨਹੀਂ ਹੈਗਾ।
ਕੁਆਲਿਟੀ ਚੈੱਕ ਕਰੋ ਜੀ ਸਾਰੀ, ਇਹ ਵਿਜ਼ਿਟ ਕਰਾਓ।
ਠੀਕ ਆ, ਚੈੱਕ ਕਰਾ ਦੇ ਬਈ, ਕੁਆਲਿਟੀ ਇੱਕ ਨੰਬਰ ਬਾਈਆਂ ਦੀ।
ਹਾਂ, ਮੇਰੇ ਇੰਨੀ ਤਾਂ ਉਨੀ ਕਵਰ ਵੀ ਹੋ ਨਹੀਂ ਸਕਦਾ ਜੀ, ਮਾਲ ਬਹੁਤ ਪਿਆ ਜੀ ਆਪਣੇ ਕੋਲ।
ਠੀਕ ਹੈ ਜੀ, ਬਿਲਕੁਲ ਬਿਲਕੁਲ। ਐਂ ਤਾਂ ਆਪਾਂ ਵੀਡੀਓ ਘੰਟੇ ਦੀ ਬਣਾ ਦਈਏ ਪਰ ਸਾਰਾ ਕੁਝ ਕਵਰ ਨਹੀਂ ਹੁੰਦਾ।
ਹਾਂ
ਫਰਨੀਚਰ ਦੇਖਿਆ ਪੂਰਾ ਘੈਂਟ ਆ ਨਾ, ਦੇਖ ਕੇ ਸਾਡੀ ਤਾਂ ਰੂਹ ਖੁਸ਼ ਹੋ ਗਈ।
ਬਿਲਕੁਲ ਜੀ ਬਿਲਕੁਲ ਜੀ
ਜਿਹੜਾ ਕਸਟਮਰ ਹੋਊ ਉਹਦੀ ਵੀ ਰੂਹ ਖੁਸ਼ ਹੋਊਗੀ ਹੋਊਗੀ। ਤੇ ਇੱਕ ਤਾਂ ਬਾਈ ਉਹਨਾਂ ਨੂੰ ਆਪਣਾ ਐਡਰੈਸ ਦੱਸ ਦਿਓ।
ਬਿਲਕੁਲ ਜੀ। ਆਪਣਾ ਐਡਰੈਸ ਜੀ Kila road, near Guru Nanak medical hall, Bathinda ਜੀ।
ਬਠਿੰਡਾ ਜੀ, ਬਠਿੰਡੇ ਸ਼ਹਿਰ ਦੇ ਵਿੱਚ ਹੈ।
ਹਾਂਜੀ ਹਾਂਜੀ,
ਬਠਿੰਡੇ ਦੇ ਲਾਗੇ ਤਾਗੇ ਵਾਲਿਆਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਜੇ ਫਰਨੀਚਰ ਲੈਣਾ ਕਿ ਤਾਂ ਬਾਈਆਂ ਕੋਲੇ ਪਹੁੰਚੋ, ਸੁਲਤਾਨ ਫਰਨੀਚਰ, ਕਿਲਾ road.
Kila road, near Guru Nanak medical hall.
ਠੀਕ ਹੈ ਜੀ,
ਮੋਬਾਈਲ ਨੰਬਰ ਹੈਗਾ ਜੀ 9592654992।
ਠੀਕ ਹੈ ਜੀ, ਓਕੇ ਓਕੇ ਜੀ,
ਬਾਕੀ ਇੱਕ ਵਾਰ ਮੈਂ ਹੋਰ ਫਿਰ ਕਹੂੰਗਾ ਜੀ ਕਿ ਜਿਹੜਾ ਬਾਜ਼ਾਰ 'ਚ ਹੋ ਰਹੀ ਠੱਗੀ ਤੋਂ ਬਚੋ। ਜਿਹੜੇ 5-5 ਹਜ਼ਾਰ ਦਾ ਤੁਹਾਡਾ ਪੁਰਾਣਾ ਸਮਾਨ ਕੱਟਦੇ ਆ, ਕਬਾੜ ਕੱਢਦੇ ਆ, ਤੁਹਾਡੇ ਕਬਾੜ ਵੀ ਲੈ ਲੈਂਦੇ ਆ, ਨਾਲੇ ਤੁਹਾਨੂੰ ਨਵਾਂ ਕਬਾੜ ਤੋਲ ਕੇ ਦੇ ਦਿੰਦੇ ਆ।
ਠੀਕ ਹੈ ਜੀ, ਠੀਕ ਠੀਕ ਹੈ ਜੀ,
ਮੰਨ ਲਓ punjabi 'ਚ ਆਪਣਾ ਉਹੋ ਜਿਹਾ ਕੋਈ ਕੰਮ ਨਹੀਂ।
ਓਕੇ ਓਕੇ ਜੀ, ਠੀਕ ਹੈ ਜੀ,
ਅਗਰ ਪੁਰਾਣਾ ਤੁਹਾਡੇ ਕੋਲ ਬੈੱਡ, ਅਲਮਾਰੀ ਕੁਛ ਵੀ ਪਿਆ, ਉਹਦਾ ਸਹੀ ਰੇਟ ਲਵਾਓ ਤੇ ਨਵਾਂ ਮਾਲ ਵੀ ਸਹੀ ਲੈ ਕੇ ਜਾਓ।
ਠੀਕ ਹੈ ਜੀ, ਠੀਕ ਹੈ ਜੀ,
ਉਹ ਠੱਗੀ ਤੋਂ ਬਚੋ ਬਚੋ।
ਠੀਕ ਹੈ ਜੀ।